ਆਰਡਰ ਬਹੁਤ ਜ਼ਬਰਦਸਤ ਆ ਦੇਖੋ ਇਹਦਾ, ਤੇ ਇਹਦੀ ਆਪਾਂ ਸਾਰੀ ਡਿਟੇਲ ਲੈ ਕੇ ਦਿੰਨੇ ਆ। ਤੇ ਇਹਦਾ ਸੌਦਾ ਵੀ ਚੱਲੀ ਜਾਂਦਾ ਗਾ, ਜੇ ਹੋ ਗਿਆ ਤਾਂ ਠੀਕ ਆ, ਨਹੀਂ ਤੁਹਾਨੂੰ ਆਪਾਂ ਪੁੱਛਦੇ ਆ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਦੇਖੋ ਚੌੜੀ ਬਹੁਤ ਆ ਤੇ ਆਰਡਰ ਵੀ ਬਹੁਤ ਚੰਗਾ, ਜ਼ਬਰਦਸਤ ਆਰਡਰ ਆ। ਤੇ ਥਣ ਥੁਣ ਵੀ ਬਹੁਤ ਚੰਗੇ ਆ, ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ, ਕੱਦ ਕਾਠ, ਆਰਡਰ ਦੁਬਾਰੇ ਦੇਖ ਸਕਦੇ ਹੋ, ਵਿੱਥੀ ਬਹੁਤ ਹੈਗੀ ਤੇ ਥਣ ਹੈ ਵੀ ਬਹੁਤ ਚੰਗੇ, ਮੋਟੇ ਥਣ, ਸਾਰੇ ਪੱਖਾਂ ਤੋਂ ਹੀ ਚੰਗਾ ਹੈਗਾ। ਬਾਕੀ ਮੇਲਾ ਜਿੱਤਿਆ ਵਾ ਤਾਂ ਪਤਾ ਹੀ ਆ ਹਨਾ ਵੀ ਚੰਗਾ ਹੀ ਹੈਗਾ, ਸਾਰੇ ਪੱਖਾਂ ਤੋਂ ਸਾਫ ਸੁਥਰਾ। ਡਿਟੇਲ ਸਾਰੀ ਲੈਤੀ ਆਪਾਂ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਰਾਮਪੁਰਾ ਫੂਲ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਹੈ ਤੇ ਹਰੇਕ ਮਹੀਨੇ ਦੀ ਇੱਕ ਤਰੀਕ ਨੂੰ ਇਹ ਮੰਡੀ ਲੱਗਦੀ ਹੈਗੀ। ਪੂਰੀ ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਤੇ ਝੋਟੀਆਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ ਗੀਆਂ। ਸਪੈਸ਼ਲ ਮੱਝਾਂ ਦੀ ਮੰਡੀ ਆ, ਪਰ ਵਿੱਚ ਕੋਈ ਟਾਵਾਂ ਗਾਵਾਂ ਵੀ ਆ ਜਾਂਦੀਆਂ ਗੀਆਂ, ਪਰ ਜ਼ਿਆਦਾ ਮੱਝਾਂ ਹੀ ਆਉਂਦੀਆਂ ਗੀਆਂ। ਆਉਂਦੀਆਂ ਐਂਡ ਤੋਂ ਐਂਡ ਕੁਆਲਿਟੀ ਦੀਆਂ ਸ਼ੌਕੀਨ ਚੰਗੀਆਂ ਝੋਟੀਆਂ ਪਹੁੰਚਦੀਆਂ ਇਸ ਮੰਡੀ ਦੇ ਉੱਤੇ। ਕਿਹੋ ਜਿਹਾ ਵੀ ਤੁਸੀਂ ਮਾਲ ਖਰੀਦਣਾ ਸਿਰਾ ਤੋਂ ਸਿਰਾ ਤੇ ਇਸ ਮੰਡੀ ਦੇ ਉੱਤੇ ਪਹੁੰਚ ਕੇ ਤੇ ਤੁਸੀਂ ਖਰੀਦ ਸਕਦੇ ਹੋਗੇ। ਤੇ ਬਾਕੀ ਗਰਮੀ ਦਾ ਸੀਜ਼ਨ ਸਟਾਰਟ ਹੋ ਗਿਆ, ਦੇਖ ਸਕਦੇ ਹੋ ਤੁਸੀਂ ਮਾਲ ਅੱਜ ਵੀ ਚੰਗਾ ਪਹੁੰਚਿਆ ਵਾਗਾ। ਤੇ ਬਾਕੀ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹਰੇਕ ਤਰ੍ਹਾਂ ਦਾ ਜਾਨਵਰ ਦਿਖਾਵਾਂਗੇ, ਚੰਗੇ ਝੋਟੇ ਵੀ ਦਿਖਾਵਾਂਗੇ ਤੇ ਮੱਝਾਂ ਵੀ ਦਿਖਾਵਾਂਗੇ। ਐਂਡ ਤਾਈਂ ਜੁੜੇ ਰਹੋ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਕੱਟਾ ਦਿਖਾਉਂਦੇ ਆ, ਬਹੁਤ ਚੰਗਾ ਤੇ ਚੰਗਾ ਸਮਿਆ ਬਲਿਆ ਗਾ। ਤੇ ਬਾਕੀ ਬਾਈ ਕਹਿੰਦਾ ਮੇਲਾ ਜਿੱਤਿਆ ਵਾ, ਆਪਾਂ ਡਿਟੇਲ ਪੁੱਛ ਲੈਂਦੇ ਹਾਂ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਜੈਡ ਬਲੈਕ ਆ, ਸੀਮਨ ਵੀ ਚੰਗੇ ਦਾ ਹੀ ਹੋਊ ਮੇਰੇ ਖਿਆਲ ਨਾਲ। ਟੈਸਟੀਕਲ ਦੇਖ ਸਕਦੇ ਹੋ ਇਹਦੇ ਤੇ ਫੇਸ ਦੀ ਕੁਆਲਿਟੀ ਦੇਖੋ ਇਹਦੀ, ਸਿੰਗ ਸੁੰਗ ਬਹੁਤ ਚੰਗੇ ਹੈਗੇ।
ਨਹੀਂ, ਉਵੇਂ ਨਹੀਂ ਕੋਈ ਮਤਲਬ ਜਿਹੜਾ ਮੇਲੇ ਨੂੰ ਨਾਲ ਦਾ ਜਾਂ ਕੋਈ ਜਿਹੜਾ ਨਾਮ ਐਡਰੈਸ ਸਾਰਾ ਬੋਲਦੇ ਹੈਗਾ, ਠੀਕ ਹੈ। ਕਈ ਜੇ ਨਾਂ ਤੇ
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਫੂਲੇ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ।
ਠੀਕ ਆ। ਤੇ ਕੱਟੇ ਦੀ ਬਾਈ ਕੀ ਡਿਟੇਲ ਆ, ਕਿੰਨੀ ਉਮਰ ਹੈਗੀ?
ਇਹ ਜੀ ਢਾਈ ਸਾਲ ਦਾ, ਦੋ ਦੰਦ ਦਾ।
ਦੋ ਦੰਦ ਹੈਗਾ।
ਹਾਂਜੀ ਹਾਂ।
ਠੀਕ ਆ, ਆਪਣੇ ਘਰ ਦਾ ਹੀ ਆ?
ਇਹ ਘਰ ਦਾ ਹੀ ਹੈ ਜੀ।
ਠੀਕ ਆ, ਕੋਈ ਪਤਾ ਮਾਂ ਦਾ ਰਿਕਾਰਡ ਦਾ?
ਮਾਂ ਦਾ ਰਿਕਾਰਡ ਆਪਣੇ ਕੋਲ ਹੀ ਹੈ ਜੀ, ਸੋਲਾਂ ਲੀਟਰ ਦੁੱਧ ਹੁਣ ਵੀ ਤਿਆਰ ਆ।
ਸੋਲਾਂ ਲੀਟਰ ਦਿੰਦੀ ਹੈਗੀ।
ਹਾਂਜੀ ਹਾਂਜੀ।
ਤੇ ਪਿਓ ਵਾਲਾ ਪੱਖ ਚੌਦਾਂ ਸੱਤਰ ਦਸ ਦਾ ਹੈਗਾ।
ਪਿਓ ਆ ਚੌਦਾਂ ਸੱਤਰ ਦਸ ਦਾ ਜੀ। ਹਾਂਜੀ
ਠੀਕ ਹੈ। ਤੇ ਇਹ ਆਪਾਂ ਕਿਸੇ ਮੇਲੇ 'ਚ ਵੀ ਪਾਇਆ ਸੀਗਾ
ਹਾਂਜੀ ਹਾਂ, ਧਨੌਲੇ ਪਾਇਆ ਸੀ ਪੀ ਐਫ ਤੇ।
ਬੀ ਐਫ ਤੇ ਇਸ ਵਾਰ?
ਹਾਂਜੀ, ਇਸ ਵਾਰ
ਠੀਕ ਆ, ਕਿਹੜੀ ਪੋਜੀਸ਼ਨ ਤੇ ਰਿਹਾ?
ਇਹ ਅੱਠਵੇਂ ਸਥਾਨ ਤੇ ਰਿਹਾ।
ਅੱਠਵੇਂ ਸਥਾਨ ਤੇ। ਠੀਕ ਆ, ਜੇ ਚੰਗਾ ਸੀ ਤਾਂ ਹੀ ਰਿਹਾ ਹਨਾ, ਕਿਉਂਕਿ ਪਹਿਲੇ ਦਸ ਕੱਢਦੇ ਹੁੰਦੇ ਆ ਤੇ ਬਾਕੀ ਤਾਂ ਫਿਰ ਜਮਾਂ ਹੀ ਬਾਹਰ ਕੱਢ ਦਿੰਦੇ ਆ ਹਨਾ।
ਹਾਂਜੀ ਹਾਂਜੀ, ਦਸ ਕੱਢੇ ਸੀ। ਹਾਂਜੀ
ਠੀਕ ਹੈ, ਤੇ ਉਹ ਆਪਣੇ ਕੋਲੇ ਹੋਣਗੇ ਸਰਟੀਫਿਕੇਟ ਸਾਰੇ, ਹਨਾ?
ਹਾਂਜੀ ਹਾਂ, ਕੋਲੇ ਆ, ਨਾਲ ਲੈ ਕੇ।
ਠੀਕ ਹੈ, ਤੇ ਆਪਣਾ ਹੈ ਤਾਂ ਊਂ ਕੋਈ ਵਪਾਰ ਦਾ ਕੰਮ ਤਾਂ ਨਹੀਂ ਹੈ ਨਾ, ਘਰੇਲੂ ਹੀ ਆ।
ਨਾ ਕੋਈ ਵਪਾਰ ਦਾ ਨਹੀਂ, ਘਰੇਲੂ। ਹਾਂ, ਘਰੇਲੂ।
ਠੀਕ ਹੈ, ਤੇ ਆਪਾਂ ਮੁੱਲ ਕਿੰਨਾ ਰੱਖਦੇ ਇਹਦਾ ਬਾਈ?
ਇਹਦਾ ਦੋ ਲੱਖ ਰੁਪਈਆ ਮੁੱਲ
ਦੋ। ਤੇ ਕਿੱਥੋਂ ਕਦੇ ਹੋ ਜਾਊਗਾ?
ਕਰ ਦਿਆਂਗੇ ਜੀ, ਪੂਰਾ ਮਾਨਤਾਨ ਕਰ ਦਿਆਂਗੇ, ਡੇਢ ਡੂਢ ਦਾ ਦੇ ਦਿਆਂਗੇ।
ਡੇਢ ਡੂਢ ਦਾ, ਬਾਕੀ ਮੌਕੇ ਤੇ ਹੋ ਜਾਊਗਾ ਨਾ ਹੋਰ। ਠੀਕ ਹੈ, ਤੇ ਬਾਈ ਕੰਟੈਕਟ ਨੰਬਰ ਬੋਲ ਦਿਓ।
ਮੇਰਾ ਅਠਾਨਵੇਂ ਸੱਤ ਸੌ ਸਤਾਈ ਚੌਂਹਠ ਦੋ ਸੌ ਚੌਵੀ ਚੌਵੀ।
ਅਠਾਨਵੇਂ ਸੱਤ ਸੌ ਸਤਾਈ ਚੌਂਹਠ ਦੋ ਸੌ ਚੌਂਹਠ ਦੋ ਸੌ ਚੌਵੀ।
ਹਾਂਜੀ।
ਠੀਕ ਆ, ਠੀਕ ਆ ਬਾਈ, ਧੰਨਵਾਦ। ਮਾੜਾ ਜਿਹਾ ਗੇੜਾ ਦਵਾ ਦੇ। ਲਓ ਜੀ ਦੋਸਤੋ, ਡਿਟੇਲ ਆਪਾਂ ਸਾਰੀ ਲੈਤੀ ਹੈ ਇਹਦੀ। ਤੇ ਕੱਟਾ ਚੰਗਾ ਗਾ, ਮੇਲਾ ਵੀ ਜਿੱਤਿਆ ਵਾ ਤੇ ਸਾਰੇ ਪੱਖਾਂ ਤੋਂ ਹੀ ਚੰਗਾ ਗਾ। ਤੇ ਤੁਸੀਂ ਇਹਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਜਿਹਨੂੰ ਵੀ ਪਸੰਦ ਆਉਂਦਾ ਗਾ। ਤੇ ਬਹੁਤ ਵਧੀਆ ਗਾ, ਸਾਰੇ ਪੱਖਾਂ ਤੋਂ ਹੀ ਚੰਗਾ, ਫੇਸ ਤੋਂ ਲੈ ਕੇ ਬਾਡੀ ਬਣਤਰ ਤੋਂ ਲੈ ਕੇ ਸਾਰੇ ਪੱਖਾਂ ਤੋਂ ਹੀ ਵਧੀਆ ਹੈਗਾ ਪੂਰਾ। ਤੇ ਆਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆਜੋ ਅੱਗੇ ਆਪਾਂ ਚੰਗੇ ਪਸ਼ੂ ਹੋਰ ਦਿਖਾਉਂਦੇ ਹਾਂ। ਆਪਾਂ ਇੱਧਰ ਕ੍ਰਾਸ ਬਰੀਡ ਦੇ ਵਿੱਚ ਵਹਿੜ ਦਿਖਾਉਂਦੇ ਹੈਗੇ। ਚੰਗੀ ਬਹੁਤ ਆ, ਪਰ ਕੱਦ ਕਾਠ ਵੀ ਬਹੁਤ ਆ, ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ। ਆਰਡਰ ਦੇਖੋ ਪੂਰਾ ਫਿਕਸ ਹੈਗਾ ਤੇ ਸੋਹਣੀ ਸ਼ਿੰਗਾਰੀ ਵੀ ਆ ਤੇ ਹੈ ਵੀ ਸੋਹਣੀ ਹੈਗੀ। ਤੇ ਦੁੱਧ ਪੀਣ ਨੂੰ ਬਹੁਤ ਚੰਗਾ ਹੁੰਦੀਆਂ ਗੀਆਂ ਇਹੋ ਜਿਹੀਆਂ ਵਹਿੜਾਂ, ਕਿਉਂਕਿ ਕ੍ਰਾਸ ਦੇ ਵਿੱਚ ਆ, ਨਾ ਤਾਂ ਇਹਨੇ ਗਰਮੀ ਮਨਾਉਣੀ ਆ ਤੇ ਦੁੱਧ ਵੀ ਇਹਦਾ ਸੰਘਣਾ ਫੈਟ ਵਾਲਾ ਹੋਊਗਾ ਤੇ ਦੁੱਧ ਦੇਊਗੀ ਵੀ ਚੰਗਾ, ਤੇ ਕਿਉਂਕਿ ਚੰਗੀ ਹੈਗੀ ਬਰੀਡ ਦੇ ਵਿੱਚ। ਤੇ ਆਰਡਰ ਦੁਬਾਰੇ ਦੇਖ ਸਕਦੇ ਹੋ ਤੁਸੀਂ ਤੇ ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਇੱਧਰ। ਤੇ ਇਹਦੀ ਆਪਾਂ ਡਿਟੇਲ ਲੈ ਕੇ ਦਿੰਨੇ ਆ ਵੀ ਕੀ ਡਿਟੇਲ ਆ ਗਈ, ਕੀ ਗੱਲਬਾਤ ਹੈਗੀ। ਸਪੇਸ ਬਹੁਤ ਹੈਗੀ, ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਪਿੰਡ ਮਹਾਰਾਜ ਆ ਜੀ, ਨਾਂ ਕ੍ਰਿਸ਼ਨਾ ਜੀ।
ਠੀਕ ਹੈ, ਤੇ ਬਾਈ ਕੰਮ ਬਾਹਰ ਦਾ ਹੀ ਆਪਣਾ?
ਵਪਾਰ ਦਾ ਜੀ, ਵਪਾਰ।
ਠੀਕ ਹੈ, ਤੇ ਇੱਥੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਆ?
ਤਿੰਨ ਲੈ ਕੇ ਆਏ ਆ ਬਾਈ, ਇੱਕ ਮੈਂ ਆ ਪਹਿਲੀ, ਦੋ ਗੱਭਣਾਂ ਪੈੜਾ ਆ ਸੂਣ ਵਾਲੀ, ਖੜੀ ਆ ਸੂਣ ਵਾਲੀ।
ਠੀਕ ਆ, ਉਹ ਪਰਲੀ ਮੱਝ ਆ ਤੇ ਠੀਕ ਆ, ਇਹ ਹੈਗੀ। ਤੇ ਇੱਕ ਆਪਾਂ ਜਿਹੜੀ ਇਹ ਵਹਿੜ ਤੋਰ ਕੇ ਦਿਖਾਈ ਆ ਨਾ, ਚਾਰ ਦੰਦ ਹੈਗੀ।
ਇਹ ਚਾਰ ਦੰਦ ਆ ਬਾਈ,
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਪਰਸੋਂ ਸੂਈ ਆ।
ਪਰਸੋਂ।
ਹਾਂਜੀ, ਬੱਚਾ ਬੱਚਾ ਜੀ ਮਗਰਾ।
ਬੱਚਾ ਬੱਚਾ ਇਧਰ ਮੂਹਰੇ ਖੜਾ ਹੈ ਨਾ। ਠੀਕ ਆ, ਤੇ ਕਿੰਨਾ ਕੁ ਬਾਈ ਦੁੱਧ ਪਾ ਸਕਦੀ ਆ?
ਦੁੱਧ ਬਾਈ ਵੀਹ ਤੋਂ ਪਲੱਸ ਪਾਊਗੀ ਆਰਾਮਦਾਰੀ ਨਾਲ,
ਵੀਹ ਪਲੱਸ ਪਾਊਗੀ। ਠੀਕ ਆ, ਤੇ ਉਹ ਬਾਈ ਚੋਣ ਚਵਾਚ ਕਿਵੇਂ ਲੱਗੀ?
ਜਮਾ ਠੰਡੀ ਸੀਲ ਆ ਬਾਈ।
ਓਕੇ ਜਮਾ।
ਸੋਲਾਂ ਕਿਲੋ ਤੋਂ ਸਟਾਰਟ ਹੈਗਾ ਹੁਣ ਬੌਲਾ,
ਅੱਛਾ, ਸੋਲਾਂ ਕਿਲੋ ਤੋਂ ਤਿਆਰ ਆ ਹੁਣ।
ਜਮਾ ਤਿਆਰ ਆਰਾਮਦਾਰੀ ਨਾਲ।
ਠੀਕ ਆ, ਵੀਹ ਪਲੱਸ ਪਾ ਜੂਗੀ। ਠੀਕ ਆ, ਤੇ ਮੁੱਲ ਕਿੰਨਾ ਰੱਖਿਆ ਬਈ ਆਪਾਂ?
ਮੁੱਲ ਤਾਂ ਪਚਾਨਵੇਂ ਹਜ਼ਾਰ ਰੁਪਇਆ ਬਾਈ।
ਪਚਾਨਵੇਂ।
ਹਾਂਜੀ, ਮੈਂ ਨੱਬੇ ਦੀ ਛੱਡ ਦਾਂਗੇ,
ਕਿੱਥੋਂ ਤੇ ਛੱਡਣੀ ਆ? ਨੱਬੇ ਦੀ, ਬਾਕੀ ਹੋਰ ਹੋ ਜੂ ਮੌਕੇ ਤੇ, ਹਨਾ?
ਮਾਨਤਾਨ ਹੋ ਜੂ ਮੌਕੇ।
ਠੀਕ ਆ, ਤੇ ਜਿਹੜੀ ਬਈ ਮੱਝ ਆ ਉਹ, ਉਹਦੀ ਕੀ ਡਿਟੇਲ ਹੈਗੀ?
ਮੱਝ ਬਾਈ ਤੀਜਾ ਸੂਆ ਸੂਣਾ, ਹਲੇ ਕੱਚੀ ਆ, ਮੈਂ ਦਸ ਦਿਨ ਪਏ।
ਦਸ ਦਿਨ ਰਹਿੰਦੇ ਆ ਜੇ।
ਦਸਾਂ ਦਿਨਾਂ ਦੀ ਕੱਚੀ ਆ ਹਜੇ ਦੋਸਤੋ ਇਹ, ਤੇ ਤੀਜਾ ਸੂਆ ਇਹਨੇ ਸੂਣਾਗਾ।
ਤੀਜਾ ਸੂਆ, ਦੁੱਧ ਦਿੱਤਾ ਸੋਲਾਂ ਕਿਲੋ ਬਾਈ ਪਿਛਲੇ ਸੂਏ।
ਸੋਲਾਂ ਕਿਲੋ। ਤੇ ਇਸ ਵਾਰ ਕੀ ਉਮੀਦ ਆ ਗਈ?
ਸੋਲਾਂ ਤੋਂ ਉੱਪਰ ਉੱਪਰ ਜਾਊ ਬਾਈ, ਘੱਟ ਨਹੀਂ।
ਸੋਲਾਂ ਤੋਂ ਉੱਪਰ ਦੇ ਦੂਗੀ। ਠੀਕ ਆ। ਤੇ ਇਹਦਾ ਮੁੱਲ ਬਾਈ?
ਇਹਦਾ ਇੱਕ ਅੱਸੀ।
ਇੱਕ ਅੱਸੀ। ਇਹ ਕਿੱਥੋਂ ਦੀ ਹੋ ਜੂਗੀ? ਸੱਠ ਦੀ। ਠੀਕ ਆ। ਤੇ ਇੱਕ ਆਹ ਕੀ ਬੈੜ?
ਇਹ ਵਿਕ ਗਈ ਬਸ।
ਇਹ ਬਹਿ ਗਈ। ਠੀਕ ਆ। ਐਡਰੈਸ ਤੇ ਬਾਈ ਨੰਬਰ ਦੁਬਾਰੇ ਬੋਲ ਦਿਓ।
ਪਿੰਡ ਮਹਾਰਾਜ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਆ।
ਨੰਬਰ ਹੈਗਾ ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ ਤੇਤੀ ਇੱਕ ਸੌ ਸਤਾਈ ਬਾਈ।
ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸਤਾਈ। ਠੀਕ ਆ। ਤੇ ਉਹ ਬਾਈ ਪਸ਼ੂ ਆਪਣੇ ਕੋਲੇ ਘਰੇ ਹੁੰਦੇ ਆ ਰੂਟੀਨ ਦੇ ਵਿੱਚ?
ਤੇ ਮੰਗਾਂ ਵੀ ਹੁੰਦੀਆਂ ਬਾਈ, ਆਪਣਾ ਡੰਗ ਮੰਗ
ਤੇ ਗਾਈਆਂ ਵੀ, ਹਰੇਕ ਤਰ੍ਹਾਂ ਦਾ ਮਾਲ ਹੁੰਦਾ, ਕਿਸੇ ਟਾਈਮ ਮਰਜ਼ੀ ਆ ਜੇ, ਕਿਸੇ ਟਾਈਮ ਮਰਜ਼ੀ ਆ ਜੇ, ਹਨਾ, ਤਸੱਲੀ ਕਰਕੇ ਲਿਆ ਸਕਦਾ।
ਮਰਜ਼ੀ ਆ ਜਾਓ, ਬਿਲਕੁਲ ਬਾਈ।
ਠੀਕ ਆ ਬਾਈ, ਧੰਨਵਾਦ। ਆ ਮੱਝ ਦਿਖਾਉਣੇ ਹੈਗੇ, ਬਹੁਤ ਚੰਗੀ ਆ, ਕੱਦ ਕਾਠ ਵੀ ਚੰਗੇ ਦੇ ਵਿੱਚ ਆ, ਸਿੰਗ ਥੋੜੇ ਜਿਹੇ ਖੁੱਲੇ ਆ ਤੇ ਆਰਡਰ ਬਹੁਤ ਜ਼ਬਰਦਸਤ ਲੱਗਿਆ ਵਾ। ਆਰਡਰ ਦੇਖੋ ਕਿੰਨਾ ਜ਼ਬਰਦਸਤ ਆ ਇਹਦਾ, ਸਪੇਸ ਵੀ ਬਹੁਤ ਆ, ਦੁੱਧ ਵਾਲੀ ਮੱਝ ਆ, ਪਿੱਠ ਪੁੜੇ ਦੀ ਕੁਆਲਿਟੀ ਵੀ ਬਹੁਤ ਚੰਗੀ ਹੈਗੀ। ਤੇ ਆਪਾਂ ਡਿਟੇਲ ਪੁੱਛ ਲੈਂਦੇ ਹੈਗੇ। ਥਣ ਥੁਣ ਚੰਗੇ ਆ, ਥਣਾਂ ਦੇ ਵਿੱਚ ਸਪੇਸ ਵੀ ਵਧੀਆ ਹੈਗੀ ਪੂਰੀ ਤੇ ਕੱਦ ਕਾਠ ਵੀ ਚੰਗੇ ਦੇ ਵਿੱਚ ਹੈਗੀ। ਆਰਡਰ ਤੁਹਾਨੂੰ ਦਿਖਾ ਲੈਂਦੇ ਆ।
ਠੀਕ ਆ, ਕਸਾਂਗੇ। ਮੈਂ ਕਿਹਾ ਯਾਰ ਮੈਂ ਤੈਨੂੰ ਮੋੜਦਾ ਹੀ ਨਹੀਂ ਸੀ ਮੈਂ।
ਬਾਕੀ ਤਾਜੀ ਸੂਈ ਵੀ ਆ, ਦੇਖ ਸਕਦੇ ਹੋ। ਮੱਝ ਚੰਗੀ ਆ, ਦੁੱਧ ਵਾਲੀ ਹੈਗੀ, ਬਸ ਸਿੰਗ ਥੋੜੇ ਜਿਹੇ ਖੁੱਲੇ ਹੈਗੇ। ਤੇ ਆਪਾਂ ਇਹਦੀ ਡਿਟੇਲ ਪੁੱਛ ਲੈਂਦੇ ਹਾਂ ਬਾਈ ਤੋਂ ਕੀ ਡਿਟੇਲ ਆ। ਢਾਂਚੇ ਦੀ ਖੁੱਲੀ ਡੁੱਲੀ ਆ, ਚੰਗੀ ਆ।
ਆਪਾਂ ਮੱਝ ਦੇਖੀ ਆ ਤੇ ਇਹ ਕਿੰਨਵੇਂ ਸੂਏ ਆ?
ਇਹ ਬਾਈ ਚੌਥੇ ਸੂਏ ਦੀ।
ਚੌਥੇ ਸੂਏ ਆ। ਤੇ ਕਿਆ ਕਿਆ ਦਿਨਾਂ ਦੀ ਸੂਈ ਵੀ ਆ?
ਇਹ ਰਾਤ ਹੀ ਸੂਈ ਹੈ ਬਾਈ।
ਰਾਤ ਸੂਈ ਆ। ਤੇ ਪਿਛਲੇ ਸਾਲ ਦੁੱਧ ਪਿਛਲੇ ਸੂਏ ਨੇ ਕਿੰਨਾ ਦਿੱਤਾ?
ਇਹ ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਹੈ ਵੀਰੇ ਦੁੱਧ ਦੀ ਇਹਦੀ। ਤੇਰਾਂ ਕਿਲੋ ਦਿੱਤਾ ਪਰ ਇਹਨੇ, ਇਹ ਹੁਣ ਪੰਦਰਾਂ ਕਿਲੋ ਦੀ ਗਰੰਟੀ ਦੇ ਕੇ ਦੇਵਾਂਗੇ ਮੈਂ।
ਚੌਦਾਂ ਪਰ
ਠੀਕ ਆ। ਸੂਆ ਕਿਹੜਾ ਗਾ?
ਸੂਆ ਤੀਜਾ ਚੌਥਾ ਹੀ ਹੈ ਵੀਰੇ, ਆਪਾਂ ਤੋਕੜ ਮੈਂ ਲਈ ਸੀ ਇਹ।
ਤੀਜਾ ਚੌਥਾ।
ਤੋਕੜ ਮੈਂ ਲਈ ਸੀਗੀ।
ਹਾਂਜੀ, ਤੋਕੜ ਲਈ ਸੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ
ਠੀਕ ਆ।
ਮੋਬਾਈਲ ਅਠਾਨਵੇਂ ਸੱਤ ਸੌ ਬਾਹਠ ਇਕਿਆਸੀ ਇੱਕ ਸੌ ਪਝੱਤਰ, ਅਠਾਨਵੇਂ ਸੱਤ ਸੌ ਬਾਹਠ ਇਕਿਆਸੀ ਇੱਕ ਸੌ ਪਝੱਤਰ।
ਦੁਬਾਰੇ ਫੇਰ ਬੋਲਿਓ।
ਤੇ ਮੁੱਲ ਕੀ ਰੱਖਿਆ ਬਾਈ ਇਹਦਾ?
ਮੁੱਲ ਇਹਦਾ ਇੱਕ ਅੱਸੀ ਕਰਦੇ ਆ ਵੀਰੇ।
ਇੱਕ ਅੱਸੀ। ਕਿੰਨੇ ਦੇਣੀ ਆ?
ਲੈਣ ਦੇਣ ਕਿੰਨੀ ਦੀ ਹੋ ਜੂ?
ਮੈਂ ਦੇ ਦਿਆਂਗੇ ਇੱਕ ਲੱਖ ਸੱਠ ਹਜ਼ਾਰ ਦੀ ਵੀਰੇ।
ਠੀਕ ਆ।
ਪਿੰਡ ਕਿਹੜਾ ਆਪਣਾ?
ਪਿੰਡ ਲਾਲਿਆਂ ਵਾਲੀ ਵੀਰੇ।
ਲਾਲਿਆਣਾ, ਜ਼ਿਲ੍ਹਾ
ਹਾਂਜੀ, ਲਾ ਜ਼ਿਲ੍ਹਾ ਆਪਾਂ ਨੂੰ ਸਰਦੂਲਗੜ੍ਹ ਹੀ ਪੈਂਦਾ ਵੀਰੇ ਆਪਾਂ
ਸਰਦੂਲਗੜ੍ਹ ਪੈਂਦਾ।
ਤੇ ਮਾਨਸਾ ਇਹ ਬਈ ਕੰਮ ਆਪਣਾ ਵਪਾਰ ਦਾ ਕਿਵੇਂ ਆ?
ਮਾਨਸਾ ਲਾ ਲਾ। ਇਹ ਘਰੂ ਆ ਵੀਰੇ, ਤੋਕੜਾਂ ਮੱਝਾਂ ਪਾਲਦੇ ਆ ਆਪਾਂ।
ਘਰੋਂ ਮੱਝ ਆ, ਤੋਕੜਾ ਮੱਝ ਲਿਆ ਕੇ ਪਾਲ ਦਿਓ।
ਅੱਛਾ, ਘਰੇ ਘਰੇਲੂ ਆ ਇਹ। ਠੀਕ
ਤੋਕੜਾਂ ਲਿਆ ਕੇ ਪਾਲਦੇ।
ਠੀਕ ਆ। ਪਿਛਲੇ ਸਾਲ ਚੋਈ ਵੀ ਆ ਤੁਹਾਡੀ ਇਹ। ਠੀਕ ਆ,
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ, ਜਿਹਨੂੰ ਵੀ ਪਸੰਦ ਆਉਂਦੀ ਹੈ। ਡਿਟੇਲ ਆਪਾਂ ਸਾਰੀ ਲੈਤੀ ਹੈ। ਤੇ ਬਾਕੀ ਥਣ ਲੇਵੇ ਦੀ ਸਾਫ ਆ ਗਈ, ਚੰਗੀ ਆ।
ਤੁਹਾਨੂੰ ਆਪਾਂ ਇੱਕ ਕੱਟਾ ਦਿਖਾਉਂਦੇ ਆ ਨੀਲੀ ਰਾਵੀ ਦੇ ਵਿੱਚ ਤੇ ਬਹੁਤ ਸੋਹਣਾ ਹੈਗਾ, ਬਰੀਡ ਦੇ ਵਿੱਚ ਆ ਪੂਰਾ। ਧਨੌਲੇ ਮੇਲੇ ਤੋਂ ਇਹ ਦੋ ਵਾਰੀ ਜਿੱਤਿਆ ਵਾ ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਇਹਦੀ ਸਾਰੀ ਡਿਟੇਲ ਲਵਾਂਗੇ ਬਾਈ ਤੋਂ ਵੀ ਕੀ ਡਿਟੇਲ ਹੈ ਇਹਦੀ ਤੇ ਕਿਹੜੇ ਕਿਹੜੇ ਇਹ ਮੇਲੇ ਮਤਲਬ ਕਿ ਸਾਲ ਦੇ ਵਿੱਚ ਜਿੱਤਿਆ ਵਾ, ਉਹ ਸਾਰੀ ਡਿਟੇਲ ਆਪਾਂ ਪੁੱਛਦੇ ਆ, ਕੀ ਰਿਕਾਰਡ ਆ ਮਾਂ ਦਾ ਤੇ ਕੀ ਪਿਓ ਦਾ ਗਾ। ਨੀਲੀ ਰਾਵੀ ਦੇ ਵਿੱਚ ਆ, ਸ਼ੌਂਕੀਆ ਵੀਡੀਓ ਆ, ਇਹ ਸੇਲ ਵਾਸਤੇ ਨਹੀਂ ਹੈਗਾ ਗਾ। ਸੀਮਨ ਇਹਦੇ ਤਿਆਰ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਪੁੱਛਦੇ ਆ ਸਾਰੀ ਵੀ ਕੀ ਡਿਟੇਲ ਹੈ ਇਹਦੀ ਤੇ ਡਿਟੇਲ ਪੁੱਛਦੇ ਆਪਾਂ ਬਾਈ ਤੋਂ, ਤੋਰ ਕੇ ਬਾਅਦ ਚ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਅਮਰੀਕ ਸਿੰਘ ਜੀ, ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਠੀਕ ਹੈ। ਤੇ ਜਿਹੜਾ ਬਈ ਆਪਾਂ ਇਹ ਝੋਟਾ ਲੈ ਕੇ ਆਏ ਆ ਹਨਾ, ਤੇ ਨੀਲੀ ਰਾਵੀ ਦੇ ਵਿੱਚ ਪੈਂਦਾ ਹਨਾ, ਤੇ ਉਮਰ ਕਿੰਨੀ ਹੋਊ ਇਹਦੀ?
ਹਾਂਜੀ ਹਾਂਜੀ, ਨੀਲੀ ਰਾਵੀ ਤੋਂ। ਇਹ ਸਾਢੇ ਤਿੰਨ ਸਾਲ ਉਮਰ,
ਸਾਢੇ ਤਿੰਨ ਸਾਲ। ਦੰਦਾਂ 'ਚ?
ਦੰਦਾਂ ਹੀ ਚਾਰ ਦੰਦ ਹੋ ਗਏ।
ਚਾਰ ਦੰਦ ਦਾ। ਠੀਕ ਆ। ਤੇ ਮਾਂ ਦਾ ਰਿਕਾਰਡ
ਵੀਹ ਪਲੱਸ ਸੀਗਾ ਜੀ ਆਪਣੇ।
ਵੀਹ ਪਲੱਸ ਆ, ਆਪਣੇ ਕੋਲ ਹੀ ਆ?
ਹਾਂਜੀ, ਨਹੀਂ ਸੇਲ ਹੋ ਗਈ ਸੀਗੀ ਦੋ ਸਾਲ ਪਹਿਲਾਂ।
ਉਹ ਆਪਣੇ ਘਰ ਦਾ ਜੰਪਲ ਹੀ ਆ?
ਹਾਂ, ਆਪਣੇ ਘਰ ਦਾ ਜੰਮ।
ਠੀਕ ਆ, ਵੀ ਉਹ ਮਾਂ ਸੇਲ ਕਰਤੀ ਸੀ।
ਹਾਂਜੀ,
ਤੇ ਫਾਦਰ ਸਾਈਡ ਤੋਂ ਕਿਹੜਾ?
ਪੰਜ ਸੌ ਸੱਤ ਆਈ ਨਾਭੇ ਜੂਨੀ।
ਪੰਜ ਸੌ ਸੱਤ ਨਾਭੇ ਵਾਲਾ ਹਨਾ, ਚੰਗਾ ਬੁੱਲ ਆ ਨਾ ਪੂਰਾ ਉਹ ਵੀ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਇਹ ਬਈ ਜਿਹੜੀ ਮਾਂ ਸੀ ਇਹਦੀ ਉਹ ਬੂਰੀ ਸੀਗੀ, ਤਾਂ ਕਰਕੇ ਬੂਰਾ ਹਨਾ?
ਹਾਂ, ਉਹ ਪੂਰੀ ਸੀ। ਹਾਂਜੀ ਹਾਂਜੀ।
ਠੀਕ ਆ, ਤਾਂ ਬੂਰਾ ਆਇਆ ਹਨਾ। ਤੇ ਬਾਈ ਮੇਲਿਆਂ 'ਚ ਇਹ ਕਿਹੜੇ ਕਿਹੜੇ 'ਚ ਪਾਇਆ ਹੋਇਆ?
ਇਹ ਧਨੌਲੇ ਮੇਲੇ 'ਚ ਦੋ ਹਜ਼ਾਰ ਤੇਈ 'ਚ ਖੀਰੀ ਕੈਟਾਗਰੀ 'ਚ ਤੇ ਦੋ ਹਜ਼ਾਰ ਚੌਵੀ 'ਚ ਚਾਰ ਦੰਦਾਂ 'ਚ ਜੀ।
ਚਾਰ ਦੰਦ 'ਚ।
ਹਾਂਜੀ, ਸੱਤਵੀਂ ਤੇ ਦਸਵੀਂ।
ਕਿਹੜੀ ਕਿਹੜੀ ਪੋਜੀਸ਼ਨ ਤੇ ਰਿਹਾ ਸੀ? ਸੱਤਵੀਂ ਤੇ ਦਸਵੀਂ।
ਹਾਂਜੀ
ਠੀਕ ਆ, ਵੀ ਮਤਲਬ ਚੰਗੀਆਂ ਪੋਜੀਸ਼ਨ ਤੇ ਰਿਹਾ ਸੀ ਫਿਰ ਤਾਂ ਹਨਾ, ਕਿਉਂਕਿ ਦਸ ਤਾਂ ਹੀ ਨੰਬਰ ਮਿਲਦੇ ਹੁੰਦੇ ਆ ਨਾ।
ਹਾਂਜੀ ਹਾਂਜੀ, ਪੱਚੀ ਕੱਟਿਆਂ 'ਚ ਦਸਵੀਂ ਪਾਈ ਸੀ।
ਸਹੀ ਗੱਲ ਆ, ਵੀ ਦਸਾਂ ਤੋਂ ਬਾਅਦ ਤਾਂ ਫਿਰ ਬਾਹਰ ਹੀ ਕੱਢ ਦਿੰਦੇ ਆ ਨਾ। ਤੇ ਚੰਗਾ ਸੀ, ਮਤਲਬ ਚੰਗੇ ਗੁਣ ਸੀਗੇ ਤਾਂ ਕਰਕੇ ਦਸਾਂ ਦੇ ਵਿੱਚ ਰਿਹਾ ਹਨਾ।
ਹਾਂਜੀ
ਠੀਕ ਆ। ਤੇ ਇਹਦੇ ਸੀਮਨ ਤਿਆਰ ਆ ਬਾਈ?
ਹਾਂਜੀ, ਸੀਮਨ ਤੇ
ਠੀਕ ਆ। ਤੇ ਸੀਮਨ ਦਾ ਕੋਈ ਰੇਟ ਦੱਸਣਾ ਚਾਹੁੰਦੇ ਹੋ?
ਸੀਮਨ ਰੇਟ ਕੋਈ ਗੱਲ ਨਹੀਂ ਜੀ, ਕੋਈ ਡਾਕਟਰ ਭਰਾ ਆਊ ਜਾਂ ਸਪਲਾਇਰ ਆਊ, ਉਸ ਹਿਸਾਬ ਨਾਲ ਕਰ
ਠੀਕ ਆ, ਉਸ ਹਿਸਾਬ ਨਾਲ ਤੁਸੀਂ ਕਰ ਲੈਂਦੇ ਹੋ ਵੀ ਕਈ ਵਾਰੀ ਡਾਕਟਰ ਨੇ ਜਾਂ ਸਪਲਾਇਰ ਨੇ ਇਕੱਠੇ ਲੈਣੇ ਹੁੰਦੇ ਆ ਨਾ, ਵੀ ਉਹੋ ਜਿਹਾ ਰੇਟ ਹੋ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਨੰਬਰ ਬੋਲ ਦਿਓ ਬਾਈ।
ਇਕਿਆਸੀ ਚਾਰ ਛਿਆਹਠ ਸਤਾਹਠ ਤਿੰਨ ਸੌ ਚੁਰੰਜਾ, ਛਿਆਹਠ
ਇਕਿਆਸੀ ਚਾਰ ਛਿਆਹਠ ਸਤਾਹਠ ਤਿੰਨ ਸੌ ਚੁਰੰਜਾ।
ਚੁਰੰਜਾ ਜੀ।
ਠੀਕ ਆ। ਲਓ,
ਬਾਕੀ ਨੇੜੇ ਤੇੜੇ ਏਰੀਏ 'ਚ ਆਪਾਂ ਵੀਹ ਪੱਚੀ ਕਿਲੋਮੀਟਰ ਤੱਕ ਹੀ ਆਈ ਆਪ ਵੀ ਕਰਿਆ ਕਰ।
ਅੱਛਾ, ਆਪਾਂ ਆਪ ਵੀ ਕਰਦੇ ਆਂਗੇ, ਪ੍ਰੈਕਟਿਸ ਕਰਦੇ ਆਂ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਵੀ ਜੇ ਕੋਈ ਤੁਹਾਡੇ ਤੋਂ ਕਰਾਉਣਾ ਚਾਹਵੇ ਤਾਂ ਤੁਸੀਂ ਵੀ ਜਾ ਵੜਦੇ ਹੋ।
ਹਾਂਜੀ ਹਾਂਜੀ
ਠੀਕ ਆ। ਤੇ ਲਓ ਵੀ ਦੋਸਤੋ, ਡਿਟੇਲ ਆਪਾਂ ਸਾਰੀ ਲੈਤੀ ਹੈਗੀ। ਮਾੜਾ ਇਹਦਾ ਅੱਛਾ, ਡਾਇਰੈਕਟ ਵੀ ਛੱਡ ਦਿੰਦੇ ਹੋ ਨੇੜੇ ਤੇੜੇ ਆ ਨਾ।
ਡਾਇਰੈਕਟ ਕ੍ਰੋਸਿੰਗ ਵੀ ਛੱਡ ਦੇ। ਹਾਂਜੀ ਹਾਂਜੀ, ਜੋ ਜੇ ਕੋਈ ਭਰਾ ਨੇ ਲਿਆਉਣੀ ਹੈ ਲਿਆ ਸਕਦਾ।
ਲਓ ਵੀ ਦੋਸਤੋ, ਸੀਮਨ ਵੀ ਤਿਆਰ ਆ ਤੇ ਬਾਈ ਆਪ ਵੀ ਏਆਈ ਦੀ ਪ੍ਰੈਕਟਿਸ ਕਰਦੇ ਹੈਗੇ। ਕਿਸੇ ਨੇ ਇਹਨਾਂ ਨੂੰ ਸੱਦਣਾ ਤਾਂ ਵੀ ਸੱਦ ਸਕਦੇ ਹੋ ਤੁਸੀਂ, ਤੇ ਬਾਕੀ ਡਾਇਰੈਕਟ ਕ੍ਰਾਸ ਵੀ ਛੱਡ ਦਿੰਦੇ ਹੈਗੇ। ਮਤਲਬ ਕਿ ਹਰੇਕ ਸੁਵਿਧਾ ਉਪਲਬਧ ਹੈਗੀ। ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਇਹਦੀ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਨੀਲੀ ਰਾਵੀ ਦੇ ਵਿੱਚ ਪੈਂਦਾ ਗਾ। ਬੈਕ ਸਾਈਡ ਤੋਂ ਤੁਸੀਂ ਟੈਸਟੀਕਲ ਦੇਖ ਸਕਦੇ ਹੋ, ਟੈਸਟੀਕਲ ਵੀ ਬਹੁਤ ਵਧੀਆ ਹੈਗੇ, ਸਾਰੇ ਪੱਖਾਂ ਤੋਂ ਚੰਗਾ ਹੈਗਾ ਪੂਰਾ, ਦੇਖ ਸਕਦੇ ਹੋ ਤੁਸੀਂ। ਮੋੜ ਲਿਆ।
ਬਹੁਤ ਸੋਹਣਾ ਕੱਟਾ ਹੈਗਾ। ਮਾਂ ਬੂਰੀ ਸੀਗੀ ਤਾਂ ਕਰਕੇ ਬੂਰੀ ਨੀਲੀ ਰਾਵੀ ਦੇ ਵਿੱਚ ਆਇਆ ਗਾ ਤੇ ਪਿਓ ਹੈਗਾ ਨਾਭੇ ਵਾਲਾ, ਸਭ ਨਹੀਂ ਪਤਾ, ਪੰਜ ਸੌ ਸੱਤ ਨੰਬਰ। ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸਾਰੇ ਪੱਖਾਂ ਤੋਂ ਹੀ ਚੰਗਾ ਹੈਗਾ। ਬਾਕੀ ਮੇਲਾ ਜਿੱਤਿਆ ਵਾ ਤਾਂ ਪਤਾ ਹੀ ਆ ਹਨਾ ਵੀ ਚੰਗਾ ਹੀ ਹੈਗਾ, ਸਾਰੇ ਪੱਖਾਂ ਤੋਂ ਸਾਫ ਸੁਥਰਾ। ਡਿਟੇਲ ਸਾਰੀ ਲੈਤੀ ਆਪਾਂ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਗੱਲਬਾਤ ਕਰ ਸਕਦੇ ਹੋ ਜਿਹਨੇ ਸੀਮਨ ਲੈਣਾ। ਧੰਨਵਾਦ ਦੋਸਤੋ। ਤੁਹਾਨੂੰ ਆਪਾਂ ਇੱਕ ਬਹੁਤ ਚੰਗੀ ਝੋਟੀ ਦਿਖਾਉਨੇ ਆ, ਬਹੁਤ ਚੰਗਾ ਅਡਰ ਹੈਗਾ। ਦੇਖੋ ਅਡਰ ਬਹੁਤ ਜ਼ਬਰਦਸਤ ਆ, ਦੇਖੋ ਇਹਦਾ। ਤੇ ਇਹਦੀ ਆਪਾਂ ਸਾਰੀ ਡਿਟੇਲ ਲੈ ਕੇ ਦਿੰਨੇ ਆ ਤੇ ਇਹਦਾ ਸੌਦਾ ਵੀ ਚੱਲੀ ਜਾਂਦਾ ਗਾ। ਜੇ ਹੋ ਗਿਆ ਤਾਂ ਠੀਕ ਆ, ਨਹੀਂ ਤੁਹਾਨੂੰ ਆਪਾਂ ਪੁੱਛਦੇ ਆ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਦੇਖੋ ਚੌੜੀ ਬਹੁਤ ਆ ਤੇ ਅਡਰ ਵੀ ਬਹੁਤ ਚੰਗਾ, ਜ਼ਬਰਦਸਤ ਅਡਰ ਆ ਤੇ ਥਣ ਥੁਣ ਵੀ ਬਹੁਤ ਚੰਗੇ ਆ। ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ, ਕੱਦ ਕਾਠ, ਅਡਰ ਦੁਬਾਰੇ ਦੇਖ ਸਕਦੇ ਹੋ। ਵਿੱਥੀ ਬਹੁਤ ਹੈਗੀ ਤੇ ਥਣ ਹੈ ਵੀ ਬਹੁਤ ਚੰਗੇ, ਮੋਟੇ ਥਣ ਹੈਗੇ। ਬਹੁਤ ਜ਼ਬਰਦਸਤ ਝੋਟੀ ਹੈਗੀ ਤੇ ਸੌਦਾ ਚੱਲਦਾ ਇਹਦਾ ਤੇ ਆਪਾਂ ਡਿਟੇਲ ਪੁੱਛਦੇ ਆ ਬਾਈ ਤੋਂ। ਤਾਜੀ ਸੂਈ ਵੀ ਆ ਬਿਲਕੁਲ, ਦੇਖੋ ਬਾਡੀ ਬਣਤਰ ਦੀ ਵੀ ਚੰਗੀ ਹੈਗੀ।
ਉਹ ਦੇਗਾ ਮੈਂ ਉਹ ਕਿਉਂ ਤੂੰ ਗਾਹਕ ਨੂੰ ਮੁੜੀ ਜਾਣਾ ਹੁਣ ਤੂੰ ਇਹ ਜਾ ਉਧਰ, ਮੈਂ ਤੈਨੂੰ ਤਾਂ ਬੈਠੇ ਖੜੇ ਨੂੰ ਉਹ ਕਰੇ ਦਿੰਦਾ ਮੈਂ ਹੁਣ ਕਿਉਂ ਹਜ਼ਾਰ ਦੋ ਗੱਲ ਲੱਗੀ ਜਾਂਦਾ?
ਪਿੱਠ ਪੁੜੇ ਦੀ ਕੁਆਲਿਟੀ ਵੇਖੋ।
ਉਹ ਯਾਰ ਫਿਰ ਗਾਹਕ ਦਾ ਗਾਹਕ ਹੀ ਹੁੰਦਾ। ਤੈਨੂੰ ਮੈਂ ਉੱਥੋਂ ਬੋਲ ਮਾਰਿਆ ਵੀ ਜਵਾਕਾਂ ਨੂੰ ਨਹੀਂ ਪਤਾ।
ਐਸ ਮੱਝ ਦਾ ਸੌਦਾ ਚੱਲ ਰਿਹਾ ਮਿੱਤਰੋ।
ਨਾ ਪਾਣੀ ਨਾ ਮਾਰ ਭਾਈ, ਪਾਣੀ ਨਾ ਮਾਰ ਨਾ ਮਾਰ ਬੜੀ, ਪਾਣੀ ਨਾ ਮਾਰ। ਹੁਣ ਹੁਣ ਤੂੰ ਬੰਦ ਕਰੀਆਂ ਧਾਰਾਂ ਮਰਵਾਉਣ ਵਾਲੇ ਪਾਸੇ ਜਾ, ਉਹਨੂੰ ਬੰਦ ਕਰ ਦੇ ਪਾਣੀ। ਹੋਰ ਉਹ ਤੈਨੂੰ ਮੈਂ ਗਾਲਾਂ ਤਾਂ ਨਹੀਂ ਦਿੱਤੀਆਂ, ਮੈਂ ਤੈਨੂੰ ਆਖਿਆ, ਮੈਂ ਤੈਨੂੰ ਕਹਿ ਦੀ ਹੋਰ ਗੱਲ ਹੋਈ ਕਰਨੀ ਪੈਂਦੀ।
ਚੰਗੀ ਹੈ ਮੱਝ ਨਾ, ਪਿੱਠ ਬੜਾ ਬਹੁਤ ਚੌੜਾ, ਥਣ ਥੁਣ ਵੀ ਚੰਗਾ। ਲਓ ਦੋਸਤੋ, ਸੌਦਾ ਚੱਲੀ ਜਾਂਦਾ ਇਹਦਾ ਤੇ ਥਣ ਪਾਸ ਕਰੇ ਆ।
ਧਾਰਾਂ ਮਾਰ ਲਓ, ਮਾਰ ਗਈਆਂ, ਕੋਈ ਨਹੀਂ, ਬਾਉ ਨਹੀਂ ਬਾਲਾ ਨਹੀਂ ਹੋਣਾ ਫਰਕ, ਧਾਰਾਂ ਦਾ ਮਾਰ ਲਓ, ਕੋਈ ਨਹੀਂ ਐ ਕੀ ਆ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਧਾਰਾਂ ਦਾ ਮਾਰ ਲਓ, ਫਿਰ ਕਿਉਂ ਗਿਆ ਯਾਰ।